आज मोरे आए है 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 ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ ਮਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ ਸੁਪਨ ਚਰਿੱਤਰ ਚਿੱਤਰਬਾਨਕ ਬਨੇ ਬਚਿੱਤਰ ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ ਸੁਪਨ ਚਰਿੱਤਰ ਚਿੱਤਰਬਾਨਕ ਬਨੇ ਬਚਿੱਤਰ ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ आज मोरे आए हैं आज मोरे आए हैं आज मोरे आए हैं आज मोरे आए हैं पावन पवित्र मित्र आज मोरे आए हैं पावन पवित्र मित्र आज मोरे आए हैं ਪਰਮ ਦਯਾਨ ਲਾਲ ਲੋਚਨ ਵਿਸਾਲ ਪਰਮ ਦਯਾਨ ਲਾਲ ਲੋਚਨ ਵਿਸਾਲ ਪਰਮ ਦਯਾਨ ਲਾਲ ਲੋਚਨ ਵਿਸਾਲ ਮੁਖ ਬਚਨ ਰਸਾਲ ਮਧ ਮਧ ਪਿਆਏ ਹੈ ਬਚਨ ਰਸਾਲ ਮਧਮਦਰ ਪਿਆਏ ਹੈ ਬਚਨ ਰਸਾਲ ਮਧਮਦਰ ਪਿਆਏ ਹੈ ਬਚਨ ਰਸਾਲ ਮਧਮਦਰ ਪਿਆਏ ਹੈ ਆਜ ਮੋਰ ਆਏ ਹੈ ਆਜ ਮੋਰ ਆਏ ਹੈ ਆਜ ਮੋਰ ਆਏ ਹੈ ਆਜ ਮੋਰ ਆਏ ਹੈ ਪਾਵਨ ਪਵਿੱਤਰ ਮਿੱਤਰ ਆਜ ਬੋਰੇ ਆਏ ਹੈ ਪਾਵਨ ਪਵਿੱਤਰ ਮਿੱਤਰ ਆਜ ਬੋਰੇ ਆਏ ਬਿਲਾਸਨੇ ਬਿਲਾਸਨੇ ਦੇ ਅੰਕ ਮਾਨ ਸੋਬਤ ਸਿਦਾਸਨੇ ਬਿਲਾਸਨੇ ਦੇ ਅੰਕ ਮਾਨ ਪ੍ਰੇਮ ਰਸ ਬਿਸਮ ਹੋਏ ਸਹਿਜ ਸਮਾਏ ਹੈ ਪ੍ਰੇਮ ਰਸ ਬਿਸਮ ਹੋਏ ਸਹਿਜ ਸਮਾਏ ਪ੍ਰੇਮ ਰਸ ਬਿਸਮ ਹੋਏ ਸਹਿਜ ਹੀ ਸਮਾਏ ਹੈ ਪ੍ਰੇਮ ਰਸ ਬਿਸਮ ਹੋਏ ਸਹਿਜ ਸਮਾਏ ਹੈ ਪ੍ਰੇਮ ਰਸ ਬਿਸਮ ਹੋਏ ਸਹਿਜ ਸਮਾਏ ਹੈ ਆਜ ਮੋਰ ਆਏ ਹੈ ਆਜ ਮੋਰ ਆਏ ਹੈ ਆਜ ਮੋਰੇ ਆਏ ਆਜ ਮੋਰੇ ਆਏ ਪਾਵਨ ਪਵਿੱਤਰ ਮਿੱਤਰ ਆਜ ਮੋਰ ਆਏ ਹੈ ਪਾਵਨ ਪਵਿੱਤਰ ਮਿੱਤਰ ਆਜ ਮੋਰ ਆਏ ਹੈ ਸੁਪਨ ਚਰਿੱਤਰ ਚਿੱਤਰਬਾਨਕ ਬਨੇ ਬਚਿੱਤਰ ਪਾਵਨ ਪਵਿੱਤਰ ਮਿੱਤਰ ਆਜ ਮੋਰ ਆਏ ਹੈ ਸੁਪਨ ਚਰਿੱਤਰ ਚਿੱਤਰਬਾਨਕ ਬਨੇ ਬਚਿੱਤਰ ਪਾਵਨ ਪਵਿੱਤਰ ਆਜ ਮੋਰ ਆਏ ਹੈ आज मोरे आए आज मोरे आए है आज मोरे आए है आज मोरे आए है पावन पवित्र मित्र आज मोरे आए है पावन पवित्र मित्र आज मोरे आए है ਸ਼ਬਦ ਸੰ ਅੱਖੀਆਂ ਉਗਰ ਗਈ ਚਾਤ੍ਰਿਕ ਸ਼ਬਦ ਸੰ ਅੱਖੀਆਂ ਉਗਰ ਗਈ ਚਾਤ੍ਰਿਕ ਚਾਤ੍ਰਿਕ ਸ਼ਬਦ ਸੰ ਅੱਖੀਆਂ ਉਗਰ ਗਈ ਉਗਰ ਗਈ ਉਗਰ ਗਈ ਉਗਰ ਉਗਰ ਗਈ ਉਗਰ ਗਈ ਚਾਤ੍ਰਿਕ ਸ਼ਬਦ ਸੰ ਅੱਖੀਆਂ ਉਗਰ ਗਈ ਚਾਤ੍ਰਿਕ ਸ਼ਬਦ ਸੰ ਅੱਖੀਆਂ ਭਾਈ ਜਲਮੀਨ ਘੱਟ ਬਿਰਹ ਜਗਾਏ ਹੈ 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 ਅਜ ਮੋਰ ਆਏ आज मोरे आए हैं आज मोरे आए हैं आज मोरे आए हैं पावन पवित्र मित्र आज मोरे आए हैं पावन पवित्र मित्र आज मोरे आए हैं स्वप्न चरित्र चित्रबानक बने विचित्र पावन पवित्र मित्र आज मोरे आए हैं स्वप्न चरित्र चित्र पावन पवित्र मित्र बाणक बने द चित्र आज मोरे आए हैं स्वप्न चरित्र चित्र बाणक बने ब चित्र पावन पवित्र मित्र आज, आज मोरे आए हैं आज मोरे आए आज मोरे आए हैं आज मोरे हैं। आज मोरे आए हैं पावन पवित्र मित्र आज मोरे आए हैं आज मोरे आए हैं आज मोरे आए।, आए, आए हैं आज मोरे